1.5 ਸਾਲ ਦੀ ਕੱਟੀ ਆ, ਸਮਰਾਟ ਦੀ ਹੈ, ਛੇ ਮਗਰੀਆਂ ਵਾਲੇ ਦੀ। ਥੱਲੋਂ ਥਣ ਵਧੀਆ ਨੇ। ਆਹ ਸਾਲ ਤੋਂ ਉੱਪਰ ਆ। ਇਹ ਆਪਣੀ ਮੱਝ ਦੇ ਮਗਰ ਆਈ ਤੀ, 16-17 ਕਿਲੋ ਦੁੱਧ ਤੀ। ਆਹ ਸਾਲ ਕੁ ਦੀ ਆਈ, ਮੱਝ ਦੇ ਮਗਰ ਆਈ ਤੀ। ਇੱਕ ਆਹ ਕੱਟੀ ਆ, ਇਹ ਆਪਣੀ ਆਪਦਾ ਟੀਕਾ ਭਰਾਇਆ ਸੀ ਮੱਝ ਦੇ। ਇਹ ਬਿਰਲੇ ਦੀ ਆ। ਆਹ ਕੱਟੀ 27,000 ਦੀ ਦੇਵਾਂਗੇ। ਆਹ ਵੀ ਬਿਰਲੇ ਦੀ ਆ ਕੱਟੀ, ਇਹ 28,000 ਦੀ ਦੇਵਾਂਗੇ। ਮਾਵਾਂ ਦੁੱਧ 17, 18, 18 ਕਿਲੋ ਦੁੱਧ ਇਹਨਾਂ ਦਾ ਦੇਵਾਂਗੇ। ਆਹ ਦੇ ਦਾਂਗੇ 14,000 ਦੀ। ਇੱਕ ਆਹ ਕੱਟੀ ਆ, ਇਹ ਦੇ ਦਾਂਗੇ ਆਪਾਂ 17,000 ਦੀ। ਆਹ ਕੱਟੀ ਦੇ ਦਾਂਗੇ ਆਪਾਂ, ਲੈਣ ਦੇਣ ਹੀ ਰੇਟ ਆ ਬਸ ਸਾਰੀਆਂ ਦਾ।